ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਸ਼ਰੇਆਮ ਗੁੰਡਾਗਰਦੀ ਸਾਹਮਣੇ ਆਈ ਹੈ, ਜਿਸ ਨੇ ਕਿ ਇੱਕ ਕਾਰ ਚਾਲਕ ਨੂੰ ਉਤਾਰ ਕੇ ਸੜਕ ਦੇ ਉੱਤੇ ਉਸਦੇ ਥੱਪੜ ਮਾਰੇ ਨੇ। ਦੋ ਧਿਰਾਂ ਦੇ ਝਗੜੇ ਵਿਚਕਾਰ ਚਰਚ ਦਾ ਵੱਡਾ ਨੁਕਸਾਨ ਹੋਇਆ। ਦੱਸ ਦਈਏ ਕਿ ਇੱਕ ਪਿੰਡ ਦੇ ਵਿੱਚ ਦੋ ਧਿਰਾਂ ਵਿਚਕਾਰ ਜ਼ਬਰਦਸਤ ਖੂਨੀ ਝੜਪ ਚੱਲ ਰਹੀ ਸੀ ਤੇ ਇਸੀ ਵਿਚਕਾਰ ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਉੱਤੇ ਇੱਟਾਂ ਰੋੜੇ ਵਰਸਾਉਣੇ ਸ਼ੁਰੂ ਕਰ ਦਿੱਤੇ।
ਆਏ ਦਿਨ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ, ਜਦੋਂ ਦੁਕਾਨ ਦੇ ਅੰਦਰ ਦੋ ਨੌਜਵਾਨ ਵੜਦੇ ਨੇ ਤੇ ਦੁਕਾਨਦਾਰ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ। ਦਰਅਸਲ ਕੰਮ 'ਚ ਦੇਰੀ ਹੋਣ ਕਾਰਨ ਇਸ ਦੁਕਾਨਦਾਰ ਦੀ ਇਹਨਾਂ ਨੌਜਵਾਨਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਦੁਕਾਨਦਾਰਾਂ ਨੇ ਵੀ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ।
ਜੇਕਰ ਤੁਹਾਡੀ ਵੀ ਗਲੀ ਦੇ ਵਿੱਚ ਕੋਈ ਹੈਲਮਟ ਪਾਏ ਬਾਈਕ ਸਵਾਰ ਇੱਧਰ ਉੱਧਰ ਘੁੰਮਦੇ ਨਜ਼ਰ ਆਣ ਤਾਂ ਸਾਵਧਾਨ ਹੋ ਜਾਓ, ਕਿਉਂਕਿ ਇਹ ਹੈਲਮਟ ਗੈਂਗ ਹੋ ਸਕਦਾ ਹੈ ਜੋ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ, ਮੌਕਾ ਦੇ ਕੇ ਚੋਰੀ ਕਰਦੇ ਨੇ ਤੇ ਲੁੱਟ ਖੋਹ ਕਰਦੇ ਨੇ। ਹੁਣੇ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਇਹ ਹੈਲਮਟ ਗੈਂਗ ਇੱਕ ਬਾਈਕ ਤੇ ਸਵਾਰ ਦੋ ਚੋਰ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਹੈਲਮਟ ਪਾਇਆ ਤੇ ਇੱਕ ਨੇ ਕੈਪ ਪਹਿਨੀ ਹੋਈ ਹੈ, ਮੂੰਹ ਬੰਨਿਆ ਹੋਇਆ ਹੈ, ਤੇ ਇਹ ਪਹਿਲਾਂ ਗਲੀ ਦੇ ਵਿੱਚ ਗੇੜੇ ਲਾਉਂਦੇ ਨੇ, ਰੇਕੀ ਕਰਦੇ ਨੇ ਤੇ ਫਿਰ ਜਦੋਂ ਤਸੱਲੀ ਹੋ ਜਾਂਦੀ ਹੈ ਤਾਂ ਇਹ ਕੰਧ ਟੱਪ ਕੇ ਘਰ ਦੇ ਅੰਦਰ ਵੜਦੇ ਨੇ, ਘਰ ਦਾ ਤਾਲਾ ਤੋੜਦੇ ਨੇ ਤੇ ਅੰਦਰੋਂ ਕੀਮਤੀ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ।